ਉਹਨਾਂ ਨੇ ਇੱਕ ਪੁਤਲੇ ਦੇ ਉੱਤੇ ਤਸਵੀਰ ਲਾਈ ਹੈ, ਜਿਹੜੀ ਤਸਵੀਰ ਦੇ ਉੱਤੇ ਉਹਨਾਂ ਨੂੰ ਇਤਰਾਜ਼ ਸੀ। ਉਸ ਤਸਵੀਰ ਦੇ ਵਿੱਚ ਜਾਣਬੁੱਝ ਕੇ ਉਹਨਾਂ ਨੇ ਖੰਡੇ ਦੀ ਵੱਡੀ ਪਿੱਛੇ ਬੈਕਗ੍ਰਾਉਂਡ ਜਿਹੜੀ ਉਹ ਲਈ ਹੈ। ਆਮ ਆਦਮੀ ਪਾਰਟੀ ਦੇ ਬੰਦੇ ਵਰਕਰ ਵੱਲੋਂ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ, ਫਿਰ ਉਹਨੂੰ ਬਣਦੀ ਸਜ਼ਾ ਦੇਣੀ ਚਾਹੀਦੀ, ਉਹਨੂੰ ਪਾਰਟੀ 'ਚੋਂ ਬਰਖਾਸਤ ਕਰਨਾ ਚਾਹੀਦਾ ਜੇ ਉਹ ਆਪਣੀ ਮਨਸ਼ਾ ਕਲੀਅਰ ਕਰਨ। ਨਹੀਂ ਤਾਂ ਉਹ ਦੱਸਣ ਕਿ ਉਹਨਾਂ ਦੀ ਦਿੱਲੀ ਨਾਲ ਐਸੀ ਕੀ ਸਾਂਝ ਹੈਗੀ ਹੈ ਜਿਹੜਾ ਉਹ ਬਾਰ-ਬਾਰ ਪੰਜਾਬ ਦੇ ਵਿੱਚ ਸਿੱਖਾਂ ਨੂੰ ਚਿੜਾਉਣ ਦੇ ਲਈ ਇਹੋ ਜਿਹੀਆਂ ਗੱਲਾਂ ਕਰਦੇ ਨੇ।
ਆਗੂ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਅਜਿਹੀਆਂ ਹਰਕਤਾਂ ਕਰਨੀਆਂ, ਇਹ ਕਿਹੋ ਜਿਹਾ ਸੰਕੇਤ ਮਿਲ ਰਿਹਾ ਜੀ?
ਇਹ ਸੰਕੇਤ ਨਾ ਬਿਲਕੁਲ ਸਪਸ਼ਟ ਹੈ ਕਿ ਇਹਨਾਂ ਦੀ ਨਾ ਮਨਸ਼ਾ ਮਾੜੀ ਹੈ। ਇਹ ਚਾਹੁੰਦੇ ਆ ਕਿ ਪੰਜਾਬ ਦਾ ਮਾਹੌਲ ਜਿਹੜਾ ਹੈ ਉਹ ਕਿਸੇ ਤਰੀਕੇ ਡਿਸਟਰਬ ਹੋ ਜਾਵੇ, ਲਾਅ ਐਂਡ ਆਰਡਰ ਦੀ ਸਮੱਸਿਆ ਖੜੀ ਹੋਵੇ ਤੇ ਦਿੱਲੀ ਦੀ ਦਖਲਅੰਦਾਜ਼ੀ ਹੋਵੇ। ਇਹ ਆਰਐਸਐਸ ਦੀਆਂ ਨੀਤੀਆਂ ਤੇ ਕੰਮ ਕਰਦੇ ਆ। ਇਹਨਾਂ ਦੀ ਪ੍ਰੋਟੋਕੋਲ ਬਾਰੇ ਬੜੀ ਸਪਸ਼ਟ ਚੀਜ਼ਾਂ ਹੈਗੀਆਂ ਕਿ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਸਿੱਖ ਵਰਸਸ ਦਲਿਤ ਚੱਲਦਾ ਰਹੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਆਮ ਆਦਮੀ ਪਾਰਟੀ ਦੇ ਆਗੂ ਰੋਬਿਨ ਸਾਂਪਲਾ ਵੱਲੋਂ ਸਿੱਖਾਂ ਦੇ ਧਾਰਮਿਕ ਚਿੰਨ੍ਹ ਖੰਡਾ ਸਾਹਿਬ ਦੀ ਬੇਅਦਬੀ ਕੀਤੀ ਹੈ ਤੇ ਜਿਸ ਨੂੰ ਲੈ ਕੇ ਸਮੁੱਚੀ ਸਿੱਖ ਸੰਗਤ ਹੈ ਜਾਂ ਸਮੁੱਚੀ ਜਿਹੜੇ ਪੰਥ ਦਰਦੀ ਲੋਕ ਨੇ, ਅੱਜ ਜਲੰਧਰ ਦੇ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਨੇ। ਰੋਬਿਨ ਸਾਂਪਲਾ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨ ਨੂੰ ਲੈ ਕੇ ਅੱਜ ਇੱਥੇ ਇਕੱਤਰਤਾ ਕੀਤੀ ਗਈ ਹੈ ਤੇ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਰੋਬਿਨ ਸਾਂਪਲਾ ਵੱਲੋਂ ਇਹ ਖੰਡਾ ਸਾਹਿਬ ਦੀ ਬੇਅਦਬੀ ਕਿਵੇਂ ਕੀਤੀ ਗਈ ਹੈ ਜੀ?
ਉਹਨਾਂ ਨੇ ਇੱਕ ਪੁਤਲੇ ਦੇ ਉੱਤੇ ਤਸਵੀਰ ਲਾਈ ਹੈ, ਜਿਹੜੀ ਤਸਵੀਰ ਦੇ ਉੱਤੇ ਉਹਨਾਂ ਨੂੰ ਇਤਰਾਜ਼ ਸੀ। ਉਸ ਤਸਵੀਰ ਦੇ ਵਿੱਚ ਜਾਣਬੁੱਝ ਕੇ ਉਹਨਾਂ ਨੇ ਖੰਡੇ ਦੀ ਵੱਡੀ ਪਿੱਛੇ ਬੈਕਗ੍ਰਾਉਂਡ ਜਿਹੜੀ ਉਹ ਲਈ ਹੈ ਤੇ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਆ, ਉੱਥੇ ਸਾਰਿਆਂ ਦੀ ਮੌਜੂਦਗੀ 'ਚ ਇਹ ਸਭ ਕੁਝ ਹੋਇਆ। ਉਹਨਾਂ ਸਾਰਿਆਂ ਨੇ ਸੋਚ ਸਮਝ ਕੇ ਕੀਤਾ। ਉਹਨਾਂ ਨੂੰ ਉੱਥੇ ਪਤਾ ਲੱਗਾ ਕਿ ਕਈਆਂ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਤਸਵੀਰ ਬਦਲੀ ਜਾਵੇ, ਮਗਰ ਫਿਰ ਵੀ ਉਹਨਾਂ ਨੇ ਇਸ ਚੀਜ਼ ਨੂੰ ਨਹੀਂ ਕੀਤਾ। ਤੇ ਉਹਨਾਂ ਨੂੰ ਜਿੱਥੇ ਤੱਕ ਸਾਨੂੰ ਲੱਗਦਾ ਹੈ ਕਿ ਲਾਲਸਾ ਸੀਗੀ ਸਿਕਿਉਰਿਟੀ ਦੀ ਜਾਂ ਚੌਧਰ ਦੀ ਜਿਹੜੀ ਲਾਲਸਾ ਸੀ, ਉਸ ਕਰਕੇ ਉਹਨਾਂ ਨੇ ਭੜਕਾਵਟ ਪੈਦਾ ਕੀਤੀ ਹੈ ਤੇ ਉਹ ਚਾਹੁੰਦੇ ਆ ਕਿ ਇੱਥੇ ਜਿਹੜੀ ਹੈ ਸਿੱਖ ਵਰਸਸ ਦਲਿਤ ਲੜਾਈ ਖੜੀ ਕੀਤੀ ਜਾ ਸਕੇ। ਤੇ ਅਸੀਂ ਇਹ ਚਾਹੁੰਦੇ ਆ ਕਿ ਜਿਹੜੀ ਸਾਡੀ ਆਪਸ ਵਿੱਚ ਸਾਂਝ ਹੈ ਉਹ ਬਣੀ ਰਵੇ। ਅਸੀਂ ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਰਹਿਣਾ ਚਾਹੁੰਦੇ ਆ। ਸਾਡਾ ਆਪਸ ਵਿੱਚ ਇਤਫਾਕ ਹੈ। ਅਸੀਂ ਸਾਰਿਆਂ ਨਾਲ ਸਹਿਮਤੀ ਲੈ ਕੇ, ਆਪਣੇ ਦਲਿਤ ਭਾਈਚਾਰੇ ਤੋਂ ਵੀ ਸਹਿਮਤੀ ਲੈ ਕੇ ਇਸ ਚੀਜ਼ ਨੂੰ ਅਸੀਂ ਕਰਨ ਆਏ ਆ ਤੇ ਇੱਥੇ ਬਣਦੀ ਕਾਨੂੰਨੀ ਕਾਰਵਾਈ ਦੇਣ ਦਾ ਪ੍ਰਸ਼ਾਸਨ ਨੇ ਵੀ ਆਸ਼ਵਾਸਨ ਦਿੱਤਾ ਹੈ। ਜਲਦ ਤੋਂ ਜਲਦ ਉਹ ਕਹਿੰਦੇ ਆ ਸਾਨੂੰ ਚੌਵੀ ਘੰਟੇ ਅੰਦਰ ਅਸੀਂ ਪਰਚਾ ਕਰ ਦਿਆਂਗੇ।
ਅੱਛਾ, ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਕਹਿੰਦੇ ਭਾਈਚਾਰਕ ਸਾਂਝ ਤਾਂ ਸਾਡੇ ਰਾਜ ਦੇ ਵਿੱਚ ਕਾਇਮ ਹੈ, ਫਿਰ ਅਜਿਹੇ ਆਗੂ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਅਜਿਹੀਆਂ ਹਰਕਤਾਂ ਕਰਨੀਆਂ, ਇਹ ਕਿਹੋ ਜਿਹਾ ਸੰਕੇਤ ਮਿਲ ਰਿਹਾ ਜੀ?
ਇਹ ਸੰਕੇਤ ਨਾ ਬਿਲਕੁਲ ਸਪਸ਼ਟ ਹੈ ਕਿ ਇਹਨਾਂ ਦੀ ਨਾ ਮਨਸ਼ਾ ਮਾੜੀ ਹੈ। ਇਹ ਚਾਹੁੰਦੇ ਆ ਕਿ ਪੰਜਾਬ ਦਾ ਮਾਹੌਲ ਜਿਹੜਾ ਹੈ ਉਹ ਕਿਸੇ ਤਰੀਕੇ ਡਿਸਟਰਬ ਹੋ ਜਾਵੇ, ਲਾਅ ਐਂਡ ਆਰਡਰ ਦੀ ਸਮੱਸਿਆ ਖੜੀ ਹੋਵੇ ਤੇ ਦਿੱਲੀ ਦੀ ਦਖਲਅੰਦਾਜ਼ੀ ਹੋਵੇ। ਤੁਸੀਂ ਜਾਣਦੇ ਹੋ ਰੋਬਿਨ ਸਾਂਪਲਾ ਹੋਣਾ ਜਿਹੜੇ ਨੇ ਵਿਜੇ ਸਾਂਪਲੇ ਉਹਨਾਂ ਦੇ ਭਤੀਜੇ ਨੇ। ਇਹ ਆਰਐਸਐਸ ਦੀਆਂ ਨੀਤੀਆਂ ਤੇ ਕੰਮ ਕਰਦੇ ਆ। ਇਹਨਾਂ ਦੀ ਪ੍ਰੋਟੋਕੋਲ ਬਾਰੇ ਬੜੀ ਸਪਸ਼ਟ ਚੀਜ਼ਾਂ ਹੈਗੀਆਂ ਕਿ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਸਿੱਖ ਵਰਸਸ ਦਲਿਤ ਚੱਲਦਾ ਰਹੇ ਤੇ ਅਸੀਂ ਇਹਨਾਂ ਦੀ ਮਨਸ਼ਾ ਸਪਸ਼ਟ ਹੋਣ ਕਰਕੇ ਹੀ ਇਹ ਸਾਰਾ ਕੁਝ ਜਿਹੜਾ ਚਾਹੁੰਦੇ ਆ ਕਿ ਇਹਨਾਂ ਨੂੰ ਨੱਥ ਪਾਈ ਜਾਵੇ। ਪ੍ਰਸ਼ਾਸਨ ਕੋਲ ਅਸੀਂ ਤਾਂ ਹੀ ਆਏ ਆ ਕਿ ਇਹਨਾਂ ਬੰਦਿਆਂ ਨੂੰ ਕਿਸੇ ਤਰੀਕੇ ਨੱਥ ਪਾਈ ਜਾਵੇ ਤਾਂ ਕਿ ਇਹ ਅੱਗੇ ਦੀ ਇਹੋ ਜਿਹੀ ਕੋਈ ਵੀ ਹਰਕਤ ਕਰਨ ਲੱਗੇ ਸੌ ਵਾਰ ਸੋਚਣ ਤੇ ਸਿੱਖ ਜਿਹੜੇ ਨੇ ਉਹ ਇਕਜੁੱਟ ਹੋ ਕੇ ਇਸ ਮੰਚ ਤੇ ਆਏ ਨੇ।
ਅੱਛਾ, ਅਜਿਹੀਆਂ ਹਰਕਤਾਂ ਜਾਂ ਅਜਿਹੀਆਂ ਘਟਨਾਵਾਂ ਕਰਵਾ ਕੌਣ ਰਿਹਾ? ਤੁਹਾਨੂੰ ਕੀ ਲੱਗਦਾ, ਤੁਹਾਡਾ ਨਜ਼ਰੀਆ ਕੀ ਕਹਿੰਦਾ, ਅਜਿਹੀਆਂ ਘਟਨਾਵਾਂ ਹੋਣੀਆਂ ਜਿਹਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਦੁੱਖ ਦਾ ਪ੍ਰਗਟਾਵਾ ਹੋਣਾ ਜਾਂ ਲੋਕਾਂ ਨੂੰ ਰੋਹ ਹੋਣਾ, ਅਜਿਹੀਆਂ ਘਟਨਾਵਾਂ ਕੌਣ ਕਰਵਾ ਰਿਹਾ ਜੀ?
ਇਹੀ ਹੈ, ਇਹਨਾਂ ਦੇ ਪਿੱਛੇ ਬੀਜੇਪੀ ਜਾਂ ਜਿਹੜੀ ਆਮ ਆਦਮੀ ਪਾਰਟੀ ਰਲ ਮਿਲ ਕੇ ਜੋ ਇਹ ਕਰ ਰਹੀ ਹੈ, ਇਹਨਾਂ ਦੋਨਾਂ ਦਾ ਵਿੱਚ ਰੋਲ ਅਦਾ ਹੁੰਦਾ। ਇਹ ਜਾਂ ਤੇ ਆਪਣੇ ਬੰਦੇ ਨੂੰ ਉਹ ਸਜ਼ਾ ਦੇਣ। ਜੇ ਮੰਨ ਲਓ ਆਮ ਆਦਮੀ ਪਾਰਟੀ ਦਾ ਇਸ ਵੇਲੇ ਮੋਤਬਰ ਹੈ, ਆਮ ਆਦਮੀ ਪਾਰਟੀ ਦੇ ਬੰਦੇ ਵਰਕਰ ਵੱਲੋਂ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ, ਫਿਰ ਉਹਨੂੰ ਬਣਦੀ ਸਜ਼ਾ ਦੇਣੀ ਚਾਹੀਦੀ, ਉਹਨੂੰ ਪਾਰਟੀ 'ਚੋਂ ਬਰਖਾਸਤ ਕਰਨਾ ਚਾਹੀਦਾ ਜੇ ਉਹ ਆਪਣੀ ਮਨਸ਼ਾ ਕਲੀਅਰ ਕਰਨ। ਨਹੀਂ ਤਾਂ ਉਹ ਦੱਸਣ ਕਿ ਉਹਨਾਂ ਦੀ ਦਿੱਲੀ ਨਾਲ ਐਸੀ ਕੀ ਸਾਂਝ ਹੈਗੀ ਹੈ ਜਿਹੜਾ ਉਹ ਬਾਰ-ਬਾਰ ਪੰਜਾਬ ਦੇ ਵਿੱਚ ਸਿੱਖਾਂ ਨੂੰ ਚੜਾਉਣ ਦੇ ਲਈ ਇਹੋ ਜਿਹੀਆਂ ਗੱਲਾਂ ਕਰਦੇ ਨੇ।
ਤੁਸੀਂ ਭਗਵੰਤ ਮਾਨ ਸਾਹਿਬ ਦਾ ਭਾਸ਼ਣ ਸੁਣਦੇ ਹੋ ਜੀ?
ਹਾਂਜੀ, ਬਿਲਕੁਲ।
ਤੁਸੀਂ ਸੁਣਦੇ ਹੋ ਸਰਦਾਰ ਸਾਹਿਬ?
ਹਾਂਜੀ।
ਭਗਵੰਤ ਮਾਨ ਸਾਹਿਬ ਕਹਿੰਦੇ ਪੰਜਾਬ ਦੇ ਵਿੱਚ ਤਾਂ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਕਾਇਮ ਹੈ, ਉਹ ਕਹਿੰਦੇ ਅਸੀਂ ਤਾਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੇ। ਫਿਰ ਆਮ ਆਦਮੀ ਪਾਰਟੀ ਦੇ ਅਜਿਹੇ ਆਗੂਆਂ ਵੱਲੋਂ ਕੰਮ ਕਰਨਾ, ਤੁਹਾਨੂੰ ਕੀ ਲੱਗਦਾ ਵੀ ਮਨਸ਼ਾ ਕੀ ਹੋ ਸਕਦੀ?
ਦੇਖੋ, ਉਹਨਾਂ ਦੀ ਪੋਲੀਟੀਕਲੀ ਸਟੇਟਮੈਂਟਸ ਹੁੰਦੀਆਂ ਨੇ, ਉਹਨਾਂ ਨੇ ਬੜੀਆਂ ਬੜੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ, ਜਿਹਨੂੰ ਜੁਮਲੇਬਾਜ਼ੀ ਵੀ ਕਹਿੰਦੇ ਆ। ਦੇਖੋ, ਜੁਮਲੇਬਾਜ਼ੀਆਂ ਕਰਨੀ ਇੱਕ ਵੱਖਰੀ ਗੱਲ ਹੈ, ਹਕੀਕੀ ਜਿਹੜੀ ਗਰਾਊਂਡ ਦੇ ਉੱਤੇ ਆ ਕੇ ਦੇਖਣੀ ਵੱਖਰੀ ਗੱਲ ਹੈ। ਹਕੀਕਤ ਉਹਨਾਂ ਨੂੰ ਅੱਜ ਅਸੀਂ ਦਿਖਾ ਰਹੇ ਹਾਂ ਕਿ ਇਹ ਤੁਹਾਡੇ ਗਰਾਊਂਡ ਦੇ ਉੱਤੇ ਬੈਠੇ ਬੰਦੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਚੌਧਰ ਦੀ ਖਾਤਰ, ਸਿਕਿਉਰਟੀਆਂ ਦੀ ਖਾਤਰ ਇਹੋ ਜਿਹੀਆਂ ਭੜਕਾਵਟ ਪੈਦਾ ਕਰਦੇ ਨੇ, ਜਦ ਕਿ ਪੰਜਾਬ ਦਾ ਮਾਹੌਲ ਜਿਹੜਾ ਬਿਲਕੁਲ ਸੁੱਖ ਸ਼ਾਂਤੀ ਤੇ ਸ਼ਾਂਤਮਈ ਢੰਗ ਨਾਲ ਅਸੀਂ ਜੀ ਰਹੇ ਹਾਂ ਸਾਰੇ, ਜਿਹੜਾ ਉਸੀ ਢੰਗ ਨਾਲ ਅਸੀਂ ਬਾਕੀਆਂ ਨੂੰ ਵੀ ਚਾਹੁੰਦੇ ਹਾਂ ਕਿ ਉਸੇ ਤਰੀਕੇ ਨਾਲ ਸੋਚਣ। ਜਾਣਬੁੱਝ ਕੇ ਕੀਤੀਆਂ ਸਮੱਸਿਆਵਾਂ ਪੈਦਾ ਕੀਤੀਆਂ ਜਿਹੜੀਆਂ ਨੇ, ਉਹਨਾਂ ਨੂੰ ਤੇ ਅਸੀਂ ਵੀ ਰੋਕਣਾ ਚਾਹੁੰਦੇ, ਤਾਂ ਹੀ ਤਾਂ ਅਸੀਂ ਕੰਪਲੇਂਟ ਲੈ ਕੇ ਆਏ ਹਾਂ।
ਅੱਛਾ, ਇਸ ਮਸਲੇ ਨੂੰ ਲੈ ਕੇ ਰੋਬਿਨ ਸਾਂਪਲਾ ਨਾਲ ਕੋਈ ਗੱਲਬਾਤ ਹੋਈ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਖਵਾਉਂਦੇ ਨੇ?
ਦੇਖੋ, ਉਹਨਾਂ ਨੇ ਜਿਹੜੀ ਜਿਨ੍ਹਾਂ ਦੇ ਜ਼ਰੀਏ ਗੱਲਬਾਤ ਕਰਨੀ ਹੈ, ਅਸੀਂ ਉਹਨਾਂ ਨੂੰ ਵੀ ਇਹ ਗੱਲ ਦੱਸੀ ਹੈ ਕਿ ਇਹ ਚੀਜ਼ ਜਿਹੜੀ ਹੋਈ ਹੈ ਇਹ ਮਨਸ਼ਾ ਦੇ ਨਾਲ ਕੀਤੀ ਗਈ ਘਟਨਾ ਹੈ ਸਾਰੀ, ਤੇ ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਇਹਦੀ ਮਾਫੀ ਪੰਥ ਦੇ ਸਕਦਾ ਸੀਗਾ, ਮਗਰ ਜਿਨ੍ਹਾਂ ਨੇ ਇਹ ਕੋਝੀਆਂ ਹਰਕਤਾਂ ਕੀਤੀਆਂ ਨੇ ਉਹਨੂੰ ਮਾਫੀ ਦੇਣ ਵਾਲੀ ਉਹ ਬਿਲਕੁਲ ਅਣਗੌਲੇ ਨਹੀਂ ਕੀਤੀ ਜਾ ਸਕਦੀ। ਵਿਰੋਧ ਕਰਦੇ ਹਾਂ ਅਸੀਂ ਇਸ ਗੱਲ ਦਾ, ਤੇ ਪੰਥ ਵੱਲੋਂ ਇਸ ਚੀਜ਼ ਦੀ ਮਾਫੀ ਜਿਹੜੀ ਹੈ ਉਹ ਨਾ ਕਬੂਲੀ ਗਈ ਹੈ।
ਅੱਛਾ, ਬੇਅਦਬੀ ਹੋਈ ਕਿਸ ਤਰੀਕੇ ਦੇ ਨਾਲ? ਤੁਸੀਂ ਕਹਿ ਰਹੇ ਹੋ ਕਿ ਖੰਡਾ ਸਾਹਿਬ ਦੀ ਬੇਅਦਬੀ ਹੋਈ ਹੈ, ਕਿਸ ਤਰੀਕੇ ਦੇ ਨਾਲ ਬੇਅਦਬੀ ਉਹਨੇ ਕੀਤੀ ਹੈ ਜੀ?
ਇਹ ਤੁਹਾਨੂੰ ਵੀਡੀਓ 'ਚ ਦੇਖਣਾ ਪੈਣਾ, ਕਿਉਂਕਿ ਬਤੌਰ ਸਿੱਖ ਮੈਂ ਇਸ ਚੀਜ਼ ਦੀ ਬੋਲ ਕੇ ਵਿਆਖਿਆ ਨਹੀਂ ਕਰ ਸਕਦਾ। ਉਸ ਚੀਜ਼ ਨਾਲ ਸਾਡੀਆਂ ਵੀ ਭਾਵਨਾਵਾਂ ਹੁੰਦੀਆਂ ਨੇ, ਤੁਹਾਡੀਆਂ ਵੀ ਜ਼ਰੂਰ ਹੋਣਗੀਆਂ। ਉਹਨਾਂ ਨੇ ਖੰਡੇ ਦੇ ਉੱਤੇ ਜਿਸ ਤਰੀਕੇ ਨਾਲ ਆਪਣੇ ਪੈਰਾਂ 'ਚ ਪਈਆਂ ਜੁੱਤੀਆਂ ਦੇ ਨਾਲ ਜਿਸ ਤਰੀਕੇ ਦਾ ਵਿਵਹਾਰ ਕੀਤਾ, ਉਸ ਚੀਜ਼ ਦੇ ਅਸੀਂ ਖਿਲਾਫ ਹਾਂ, ਤੇ ਅਸੀਂ ਚਾਹੁੰਦੇ ਹਾਂ ਕਿ ਇਸ ਬੰਦੇ ਨੂੰ ਘੱਟੋ ਘੱਟ ਇੰਨੀ ਸਜ਼ਾ ਤਾਂ ਦਈਏ ਜਿਹੜੀ ਬਣਦੀ ਹੈ। ਬਾਕੀ ਜਿਹੜਾ ਸਮਾਜ ਦਊਗਾ, ਸਿੱਖ ਦੇਣਗੇ, ਉਹ ਬਾਅਦ ਦੀ ਗੱਲ ਹੈ।
ਅੱਛਾ, ਜਦੋਂ ਵੀਡੀਓ ਤੁਹਾਡੇ ਸਾਹਮਣੇ ਆਈ, ਮਨ ਦੇ ਵਿੱਚ ਦੁੱਖ ਕਿੰਨਾ ਕੁ ਹੋਇਆ ਜਦੋਂ ਖੰਡਾ ਸਾਹਿਬ ਦੀ ਬੇਅਦਬੀ ਇੱਕ ਆਮ ਆਦਮੀ ਪਾਰਟੀ ਦੇ ਆਗੂ ਵੱਲੋਂ ਕੀਤੀ ਗਈ ਜੀ?
ਵੀਡੀਓ ਨਹੀਂ ਇਕੱਲੀ ਆਈ, ਅਖਬਾਰਾਂ 'ਚ ਆਇਆ, ਸਾਰੀ ਦੁਨੀਆ ਨੇ ਦੇਖਿਆ, ਅਸੀਂ ਆਪਣੀ ਅੱਖੀਂ ਵੇਖਿਆ ਸਾਰਾ ਕੁਝ ਜੋ ਉੱਥੇ ਹੋਇਆ, ਜੋ ਉੱਥੇ ਤਮਾਸ਼ਾ ਕੀਤਾ ਗਿਆ ਉਹ ਸਿੱਖਾਂ ਨੂੰ ਚੜਾਉਣ ਲਈ ਕੀਤਾ ਗਿਆ, ਸਿਕਿਉਰਟੀਆਂ ਲੈਣ ਦੇ ਲਈ ਕੀਤਾ ਗਿਆ, ਉਹ ਸਾਰਾ ਕੁਝ ਸਪਸ਼ਟ ਸੀਗਾ ਤੇ ਇਹ ਸਾਰੀ ਦੁਨੀਆ ਨੇ ਦੇਖ ਲਿਆ ਹੈ। ਸਾਰੀ ਦੁਨੀਆ ਦਾ ਅੱਜ ਵਿਰੋਧ ਜਿਹੜਾ ਉਹ ਦਰਜ ਕਰਾ ਰਹੀ ਹੈ, ਥਾਂ ਥਾਂ ਤੇ ਇਹਦੀਆਂ ਕੰਪਲੇਂਟਾਂ ਦਿੱਤੀਆਂ ਗਈਆਂ ਨੇ। ਤੁਸੀਂ ਦੇਖੋ, ਜਲਦ ਤੁਹਾਨੂੰ ਸਾਰੇ ਪੰਜਾਬ ਵਿੱਚੋਂ ਇਹਦੀਆਂ ਸ਼ਿਕਾਇਤਾਂ ਦੀਆਂ ਜਿਹੜੀਆਂ ਉਹ ਕੰਪਲੇਂਟਾਂ ਸਾਹਮਣੇ ਆ ਜਾਣਗੀਆਂ।
ਅੱਛਾ, ਤੁਸੀਂ ਇਸ ਘਟਨਾ ਨੂੰ ਛੋਟੀ ਘਟਨਾ ਮੰਨਦੇ ਹੋ ਜਾਂ ਬਹੁਤ ਵੱਡੀ ਘਟਨਾ ਮੰਨਦੇ ਹੋ ਜੀ?
ਅਸੀਂ ਇਸ ਘਟਨਾ ਨੂੰ ਇਹ ਇਹ ਛੋਟੀ ਵੱਡੀ ਘਟਨਾ ਕਰਕੇ ਨਹੀਂ ਜਾਣਦੇ। ਅਸੀਂ ਘਟਨਾ ਨੂੰ ਇਹ ਮੰਨ ਕੇ ਚੱਲਦੇ ਹਾਂ ਕਿ ਜਿਹੜੀ ਵੀ ਇਹੋ ਜਿਹੀ ਕੀਤੀ ਸਾਜ਼ਿਸ਼ ਆ, ਇਹ ਭੜਕਾਵਟ ਪੈਦਾ ਕਰਕੇ ਵੱਡੇ ਲੈਵਲ ਦੇ ਉੱਤੇ ਫਸਾਦ ਕਰਾ ਸਕਦੀ ਹੈ।
ਘਟਨਾ ਛੋਟੀ ਵੱਡੀ ਅਸੀਂ ਆਪ ਬਣਾਉਂਦੇ ਹਾਂ। ਜਦੋਂ ਘਟਨਾ ਦੇ ਉੱਤੇ ਵੱਡਾ ਫਸਾਦ ਹੋ ਜਾਵੇ, ਉਦੋਂ ਵੱਡੀ ਗਿਣੀ ਜਾਂਦੀ ਹੈ। ਜਦੋਂ ਘਟਨਾ ਨੂੰ ਸਾਡੇ ਵਰਗੇ ਸੁਚੱਜੇ ਬੰਦੇ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਦਾਇਰੇ 'ਚ ਰਹਿ ਕੇ ਹੋ ਸਕਦਾ, ਉੱਦਾਂ ਕਰਨ ਦੀ ਕੋਸ਼ਿਸ਼ ਕਰੀਏ ਤਾਂ ਘਟਨਾ ਕਿਸੇ ਨੂੰ ਛੋਟੀ ਲੱਗ ਸਕਦੀ ਹੈ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੋਲ ਇਸ ਪੂਰੀ ਘਟਨਾ ਨੂੰ ਲੈ ਕੇ ਕਿਵੇਂ ਦੇਖਦੇ ਹੋ? ਗ੍ਰਹਿ ਮੰਤਰੀ ਵੀ ਹੈਗੇ ਨੇ, ਉਹਨਾਂ ਕੋਲ ਗ੍ਰਹਿ ਵਿਭਾਗ ਵੀ ਹੈਗਾ, ਇਸ ਪੂਰੀ ਘਟਨਾ ਨੂੰ ਲੈ ਕੇ ਉਹਨਾਂ ਦਾ ਰੋਲ ਕਿਵੇਂ ਦੇਖਦੇ ਹੋ ਜੀ?
ਹਜੇ ਉਹਨਾਂ ਦੀ ਕੋਈ ਸਟੇਟਮੈਂਟ ਆਈ ਨਹੀਂ ਜੀ ਇਸ ਬਾਰੇ, ਜੇ ਆਏਗੀ ਤੇ।
ਉਹ ਛੋਟੀ ਛੋਟੀ ਗੱਲ ਤੇ ਤਾਂ ਉਹ ਟਵੀਟ ਕਰਦੇ ਨੇ, ਤੁਸੀਂ ਉਹਨਾਂ ਦਾ social ਮੀਡੀਆ ਪਲੇਟਫਾਰਮ ਦੇਖਦੇ ਹੋਵੋਗੇ, ਇਸ ਘਟਨਾ ਨੂੰ ਲੈ ਕੇ ਕੋਈ ਟਵੀਟ ਨਹੀਂ ਹੋਇਆ ਜੀ?
ਨਹੀਂ ਜੀ, ਹਜੇ ਤੱਕ ਤਾਂ ਕੋਈ ਟਵੀਟ ਨਹੀਂ ਹੋਇਆ ਜੀ।
ਕਿਉਂ ਨਹੀਂ ਹੋਇਆ ਜੀ?
ਇਹ ਤਾਂ ਤੁਸੀਂ ਦੱਸ ਸਕਦੇ ਹੋ।
ਹੂੰ ਅੱਛਾ, ਪੰਜਾਬ ਹੂੰ ਅੱਛਾ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕੋਈ ਕਹਿਣਾ ਚਾਹੋਗੇ ਇੱਕ ਸਿੱਖ ਹੋਣ ਦੇ ਨਾਤੇ, ਜਿਹੜੀ ਜਲੰਧਰ ਦੇ ਵਿੱਚ ਇਹ ਘਟਨਾ ਘਟੀ ਹੈ, ਇੱਕ ਸਿੱਖ ਹੋਣ ਦੇ ਨਾਤੇ ਕੀ ਸੁਨੇਹਾ ਦਿਓਗੇ ਜੀ?
ਮੈਂ ਤੇ ਆਮ ਆਦਮੀ ਪਾਰਟੀ ਦਾ ਬੰਦਾ ਨਹੀਂ ਹੈਗਾ, ਇਸ ਕਰਕੇ ਮੈਨੂੰ ਨਹੀਂ ਪਤਾ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਭਗਵੰਤ ਮਾਨ ਜੀ, ਤੁਹਾਨੂੰ ਪੰਜਾਬ ਨੇ ਬੜੇ ਮਤਲਬ ਦਿਲੋਂ ਚੁਣ ਕੇ ਇੱਥੇ ਏਡੀ ਵੱਡੀ ਪੋਸਟ ਤੇ ਬਿਠਾਇਆ, ਜਦ ਕਿ ਤੁਸੀਂ ਉਸ ਪੋਸਟ ਤੇ ਬਹਿ ਕੇ ਪੰਜਾਬ ਦਾ ਵਿਗਾੜਿਆ ਹੀ ਹੈ, ਸਵਾਰਿਆ ਕੁਝ ਨਹੀਂ ਹੈ। ਤੇ ਤੁਹਾਨੂੰ ਇੱਕ ਬੇਨਤੀ ਹੈ ਕਿ ਘੱਟੋ ਘੱਟ ਜਿਹੜੇ ਕੌਮ ਦੇ ਧਾਰਮਿਕ ਮਸਲੇ ਆ, ਉਹਨਾਂ 'ਚ ਦਖਲਅੰਦਾਜ਼ੀਆਂ ਤੁਹਾਡੇ ਬੰਦੇ ਨਾ ਕਰਨ, ਤਾਂ ਜੋ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਇਸ ਤੋਂ ਜ਼ਿਆਦਾ ਬਦ ਬੱਤਰ ਨਾ ਹੋਵੇ। ਇਹੀ ਅਸੀਂ ਤੁਹਾਡੇ ਮੂਹਰੇ ਆਪਣੀ ਗੱਲ ਰੱਖਣਾ ਚਾਹੁੰਦੇ ਹਾਂ।
ਤੇ ਬਿਲਕੁਲ, ਅੱਜ ਕਮਿਸ਼ਨਰ ਸਾਹਿਬ ਦੇ ਇੱਥੇ ਤੁਸੀਂ ਆਏ ਹੋ, ਪੁਲਿਸ ਕਮਿਸ਼ਨਰ ਨੂੰ ਮਿਲਣ ਆਏ ਹੋ, ਤੁਸੀਂ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ ਜਿਹੜੀ ਤੁਹਾਨੂੰ ਲੱਗਦਾ ਕਿ ਇਹ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਅਸੀਂ ਕਮਿਸ਼ਨਰ ਸਾਹਿਬ ਕੋਲੋਂ ਇਹ 'ਤੇ ਬਣਦੀ ਜਿਹੜੀ ਦੋ ਸੌ ਪਚਾਨਵੇਂ ਧਾਰਾ, ਜਿਹਨੂੰ ਹੁਣ ਦੋ ਸੌ ਨੜਿਨਵੇਂ ਕਹਿੰਦੇ ਆ, ਉਹ ਚਾਹੁੰਦੇ ਹਾਂ ਤੇ ਘੱਟੋ ਘੱਟ ਉਹ ਲੱਗਣੀ ਚਾਹੀਦੀ ਹੈ। ਤੇ ਇੱਕ ਫਸਾਦ ਜਿਹੜਾ ਕਰਾਉਣ ਦੀ ਉਹਨੇ ਕੋਸ਼ਿਸ਼ ਕੀਤੀ ਹੈ, ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਅਸੀਂ ਘੱਟੋ ਘੱਟ ਉਹ ਕਾਰਵਾਈ ਚਾਹੁੰਦੇ ਹਾਂ।
ਹੂੰ ਅੱਛਾ, ਉਹ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਦਲਿਤ ਭਾਈਚਾਰੇ ਨਾਲ ਤੁਸੀਂ ਇਹ ਗੱਲਬਾਤ ਕਰਕੇ ਜਾਂ ਵਿਚਾਰ ਵਟਾਂਦਰਾ ਕਰਕੇ ਹੀ ਇੱਥੇ ਆਏ ਹੋ ਕਮਿਸ਼ਨਰ ਸਾਹਿਬ ਦੇ?
ਬਿਲਕੁਲ ਬਿਲਕੁਲ, ਅਸੀਂ ਆਮ ਤੌਰ ਦੇ ਉੱਤੇ ਰਾਏ ਲੈ ਕੇ ਹੀ ਕਰਦੇ ਹਾਂ। ਅਸੀਂ ਉਹਨਾਂ ਦੇ ਨਾਮ ਨਹੀਂ ਤੁਹਾਨੂੰ ਡਿਫਾਈਨ ਕਰ ਸਕਦੇ, ਬਟ ਅਸੀਂ ਉਹਨਾਂ ਤੋਂ ਕੌਨਫੀਡੈਂਸ ਲੈ ਕੇ ਸਾਰੀ ਗੱਲਬਾਤ ਕਰ ਰਹੇ ਹਾਂ।
ਮਤਲਬ ਦਲਿਤ ਭਾਈਚਾਰੇ ਦੇ ਲੋਕ ਵੀ ਕਹਿੰਦੇ ਨੇ ਕਿ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜੀ।
ਬਿਲਕੁਲ ਜੀ, ਉਹ ਚਾਹੁੰਦੇ ਨੇ ਕਿ ਉਹ ਚਾਹੁੰਦੇ ਆ ਕਿ ਜਿਹੜੇ ਵੀ ਬੰਦੇ ਕਿਸੇ ਵੀ ਧਰਮ ਦੇ ਖਿਲਾਫ, ਕਿਸੇ ਵੀ ਜਮਹੂਰੀਅਤ ਦੇ ਖਿਲਾਫ ਕਿਸੇ ਤਰ੍ਹਾਂ ਦੀ ਭੜਕਾਵਟ ਪੈਦਾ ਕਰਨ, ਉਹ ਚਾਹੇ ਕੋਈ ਹੋਵੇ, ਉਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਅੱਛਾ, ਉਹ ਸੱਤਾ ਧਿਰ ਰੂਲਿੰਗ ਪਾਰਟੀ ਨਾਲ ਸੰਬੰਧ ਰੱਖਦੇ ਨੇ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ, ਜਾਂ ਆਮ ਤੌਰ ਤੇ ਇਹੀ ਦੇਖਣ ਨੂੰ ਮਿਲਦਾ ਹੈ ਜਿਹੜਾ ਰੂਲਿੰਗ ਪਾਰਟੀ ਨਾਲ ਸੰਬੰਧ ਰੱਖਦਾ ਹੈ ਕਾਨੂੰਨੀ ਕਾਰਵਾਈ ਸਿੱਧੇ ਤੌਰ ਤੇ ਉਹਨਾਂ ਤੇ ਨਹੀਂ ਹੁੰਦੀ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ ਜੀ?
ਜੇ ਕਾਨੂੰਨੀ ਕਾਰਵਾਈ ਨਹੀਂ ਕਰਨਗੇ, ਫਿਰ ਅਸੀਂ ਆਪਣੇ ਤਰੀਕੇ ਨਾਲ ਅਗਲੀ ਕਾਲ ਦੇਵਾਂਗੇ।
ਹੂੰ
ਇਹ ਤਾਂ ਉਹਨਾਂ ਤੇ ਡਿਪੈਂਡ ਕਰਦਾ ਕਿ ਉਹ ਇਹਨੂੰ ਕਿਸ ਤਰੀਕੇ ਨਾਲ ਡੀਲ ਕਰਦੇ ਆ। ਜੇ ਉਹ ਇਸ ਨੂੰ ਜ਼ਿਆਦਾ ਸਮਾਂ ਲਟਕਾਉਣ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਵਾਵਾਂਗੇ ਅਗਲੀ।
ਹੂੰ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਤੁਹਾਡੇ ਵੱਲੋਂ ਆਉਣ ਵਾਲੀ ਰਣਨੀਤੀ ਕੀ ਉਲੀਕੀ ਗਈ ਹੈ ਜਾਂ ਤੁਹਾਡੇ ਵੱਲੋਂ ਕੀ ਐਕਸ਼ਨ ਹੋਊਗਾ ਜੀ?
ਅਸੀਂ ਕਮਿਸ਼ਨਰ ਦਫ਼ਤਰ ਦਾ ਘਿਰਾਵ ਕਰਾਂਗੇ।
ਹੂੰ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਿੱਖ ਜਥੇਬੰਦੀਆਂ ਦੇ ਜਿਹੜੇ ਆਗੂ ਸਾਹਿਬਾਨ, ਤਾਂ ਇਹਨਾਂ ਨੇ ਸਿੱਧੇ ਤੌਰ ਤੇ ਇਹ ਕਿਹਾ ਕਿ ਰੋਬਿਨ ਸਾਂਪਲਾ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਸਿੱਖਾਂ ਦੇ ਧਾਰਮਿਕ ਚਿੰਨ੍ਹ ਖੰਡਾ ਸਾਹਿਬ ਦੀ ਬੇਅਦਬੀ ਕੀਤੀ ਹੈ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜੋ ਤੁਹਾਡੇ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।